ਜੋ ਪਾਵਨ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੂਜਰੀ ਰਾਗ ਦੀ ਵਾਰ ਦੇ ਅੰਦਰ ਕਿਰਪਾ ਕਰਦੇ ਨੇ। ਸਤਿਗੁਰਾਂ ਨੇ ਦੋ ਸ਼ਲੋਕਾਂ ਦੇ ਵਿੱਚ ਸਾਨੂੰ ਸਮਝਾਇਆ ਕਿ ਇਹ ਜਿਹੜਾ ਝੂਠਾ ਸਰੀਰ ਹੈ, ਇਹਦੇ ਨਾਲ ਮਨੁੱਖ ਪ੍ਰੀਤ ਕਰਦਾ ਤੇ ਝੂਠ ਬੋਲ ਕਰਕੇ, ਠੱਗੀਆਂ ਕਰਕੇ ਇਸ ਦੀ ਪਾਲਣਾ ਕਰਦਾ ਹੈ, ਜੋ ਕਿ ਕਿਸੇ ਅਰਥੇ ਨਹੀਂ ਹੈ। ਲੇਖਾ ਅੰਤਰ ਆਤਮੇ ਤੋਂ ਪੁੱਛਿਆ ਜਾਂਦਾ ਹੈ। ਤੇ ਸਤਿਗੁਰਾਂ ਨੇ ਸਮਝਾਇਆ ਕਿ ਜਿਨ੍ਹਾਂ ਨੇ ਜੀਵਨ ਦੇ ਵਿੱਚ ਗੁਣ ਧਾਰਨ ਕਰਕੇ ਉਸ ਪਰਮਾਤਮਾ ਦੀ ਬੰਦਗੀ ਕੀਤੀ ਹੈ, ਉਹ ਪ੍ਰਵਾਨ ਹੁੰਦੇ ਨੇ। ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਾਉਂਦੇ ਹਾਂ। ਸ਼ਬਦ ਦੀ ਕਥਾ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਖੀਏ ਜੀ ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ। ਏਸ ਨੋ ਕੂੜ ਬੋਲ ਕੇ ਖਵਾਲੀਐ ਜੇ ਚੱਲਦਿਆਂ ਨਾਲ ਨਾ ਜਾਏ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕਰਦਿਆਂ ਉਪਦੇਸ਼ ਦਿੰਦੇ ਨੇ ਕਿ ਕਾਇਆ ਹੰਸ ਕਿਆ ਪ੍ਰੀਤ ਹੈ। ਇਹ ਜੋ ਸਾਡੇ ਅੰਤਰ ਆਤਮੇ ਦੀ, ਸਾਡੇ ਮਨ ਦੀ, ਸਾਡੀ ਜੋ ਕੌਂਸ਼ੀਅਸ ਹੈ, ਜੋ ਚੇਤਨਾ ਹੈ, ਇਸ ਦੀ ਸਾਡੀ ਜੋ ਸਰੀਰ ਹੈ ਇਹਦੇ ਨਾਲ, ਕਾਇਆ ਦੇ ਨਾਲ ਕੀ ਪ੍ਰੀਤ ਹੈ। ਕਾਇਆ ਕਹਿੰਦੇ ਸਰੀਰ ਨੂੰ, ਹੰਸ ਕਹਿੰਦੇ ਨੇ ਅੰਤਰ ਆਤਮੇ ਨੂੰ, ਅੰਦਰ ਦੀ ਚੇਤਨਾ ਨੂੰ। ਸਤਿਗੁਰੂ ਆਖਦੇ ਕਾਇਆ ਹੰਸ ਕਿਆ ਪ੍ਰੀਤ ਹੈ। ਇਸ ਚੇਤਨਾ ਦੀ, ਇਸ ਆਤਮਾ ਦੀ ਇਸ ਸਰੀਰ ਦੇ ਨਾਲ ਕਿਹੋ ਜਿਹੀ ਪ੍ਰੀਤੀ ਹੈ? ਇਹ ਕੋਈ ਸੱਚੀ ਪ੍ਰੀਤੀ ਨਹੀਂ ਹੈ। ਕਿਉਂ? ਸਤਿਗੁਰੂ ਆਖਦੇ ਪਿਆ ਹੀ ਛੱਡ ਜਾਏ। ਜਦੋਂ ਮਨੁੱਖ ਮਰਦਾ ਹੈ ਤੇ ਇਹ ਕਾਇਆ, ਇਹ ਸਰੀਰ ਜਿਹੜਾ ਇਹ ਲੰਮੇ ਪਿਆ ਹੁੰਦਾ, ਡਿੱਗਿਆ ਪਿਆ ਹੁੰਦਾ, ਤੇ ਉਸ ਨੂੰ ਉਸ ਦੀ ਚੇਤਨਤਾ ਛੱਡ ਕੇ ਚਲੀ ਜਾਂਦੀ ਹੈ, ਉਸ ਦੀ ਆਤਮਾ ਉਸ ਨੂੰ ਛੱਡ ਦਿੰਦੀ ਹੈ। ਸਤਿਗੁਰੂ ਆਖਦੇ ਇਹ ਕਾਹਦੀ ਪ੍ਰੀਤ ਹੈ? ਇਹ ਤਾਂ ਨਾਲ ਨਹੀਂ ਨਿਭਦੀ ਪਈ, ਇਹ ਝੂਠੀ ਪ੍ਰੀਤ ਹੈ, ਸੱਚੀ ਨਹੀਂ ਹੈ। ਇਸ ਕਰਕੇ ਹੇ ਭਾਈ ਇਸ ਨੂੰ ਕੂੜ ਬੋਲ ਕੇ ਖਵਾਲੀਐ। ਇਸ ਸਰੀਰ ਨੂੰ ਫਿਰ ਝੂਠ ਬੋਲ ਕਰਕੇ ਕਿਉਂ ਖਵਾਲੀਏ? ਝੂਠ ਬੋਲ ਕਰਕੇ ਇਸ ਦੀਆਂ ਇੱਛਾਵਾਂ ਕਿਉਂ ਪੂਰੀਆਂ ਕੀਤੀਆਂ ਜਾਣ? ਧਰਮ ਦਾ ਮਾਰਗ ਅਪਣਾਇਆ ਜਾਵੇ, ਅਧਰਮ ਦੇ ਮਾਰਗ ਦੇ ਉੱਤੇ ਚੱਲਦਿਆਂ ਇਸ ਸਰੀਰ ਦੀਆਂ ਜ਼ਰੂਰਤਾਂ ਕਿਉਂ ਪੂਰੀਆਂ ਕੀਤੀਆਂ ਜਾਣ? ਕਿਉਂਕਿ ਇਹਦਾ ਤੇ ਅੰਤਰ ਆਤਮੇ ਦਾ ਤਾਂ ਕਦੇ ਸਾਥ ਨਿਭ ਨਹੀਂ ਸਕਦਾ। ਇਹ ਸਾਥ ਤਾਂ ਥੋੜ੍ਹ ਚਿਰਾ ਹੈ।
ਇਹ ਜੋ ਚੇਤਨਤਾ ਹੈ, ਅੰਤਰ ਆਤਮਾ ਹੈ, ਇਹ ਤਾਂ ਇਸ ਨੂੰ ਪਿਆਂ ਹੀ ਛੱਡ ਕੇ ਚਲਾ ਜਾਵੇਗਾ। ਇਸ ਕਰਕੇ ਇਹ ਜਿਹੜੀ ਆਤਮਾ ਹੈ, ਇਹਦੇ ਨਾਲ ਇਸ ਸਰੀਰ ਨੇ ਚੱਲਦਿਆਂ ਨਾਲ ਨਾ ਜਾਏ। ਸਤਿਗੁਰੂ ਆਖਦੇ, ਇਸ ਨੂੰ ਕੂੜ ਬੋਲ ਕੇ ਖਵਾਲੀਏ ਜੇ ਚੱਲਦਿਆਂ ਨਾਲ ਨਾ ਜਾਏ। ਜਿਸਨੇ ਚੱਲਦਿਆਂ ਨਾਲ ਨਹੀਂ ਚੱਲਣਾ, ਇਸ ਸਰੀਰ ਨੇ ਇੱਥੇ ਹੀ ਰਹਿ ਜਾਣਾ, ਇਹਨੇ ਸਾਥ ਹੀ ਨਹੀਂ ਨਿਭਾਉਣਾ। ਫੇਰ ਇਸ ਸਰੀਰ ਨੂੰ ਝੂਠ ਬੋਲ ਕਰਕੇ, ਅਧਰਮ ਕਰਕੇ, ਜੋ ਗਲਤ ਕੰਮ ਨੇ ਉਹਨਾਂ ਦੇ ਉੱਤੇ ਚੱਲਦਿਆਂ ਇਸ ਸਰੀਰ ਦੀਆਂ ਜ਼ਰੂਰਤਾਂ ਕਿਉਂ ਪੂਰੀਆਂ ਕੀਤੀਆਂ ਜਾਣ। ਸਤਿਗੁਰੂ ਆਖਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀਅ ਪੈ ਲੀਜੈ। ਮਨੁੱਖ ਕਈ ਪ੍ਰਕਾਰ ਦੇ ਕਪਟ ਕਰਕੇ, ਪਰਪੰਚ ਕਰਕੇ ਤੇ ਜਿਹੜਾ ਧਨ ਉਸ ਦਾ ਹੱਕ ਨਹੀਂ ਹੈ, ਪਰਾਇਆ ਹੱਕ ਹੈ, ਉਸ ਧਨ ਨੂੰ ਲੈ ਕਰਕੇ ਆਪਣੇ ਘਰ ਆ ਜਾਂਦਾ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਆ ਕੇ ਧੀਆਂ ਪੁੱਤਰਾਂ ਅਤੇ ਇਸਤਰੀ ਦੇ ਹਵਾਲੇ ਉਹ ਧਨ ਨੂੰ ਕਰ ਦਿੰਦਾ ਹੈ ਤੇ ਉਸ ਨੂੰ ਇਹ ਨਹੀਂ ਪਤਾ ਹੁੰਦਾ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਕਿਉਂਕਿ ਸਤਿਗੁਰੂ ਸਮਝਾਉਂਦੇ ਨੇ, ਐ ਮਨ ਭੁੱਲ ਕੇ ਵੀ ਇਸ ਤਰ੍ਹਾਂ ਦੇ ਕਪਟ ਨਾ ਕਰਿਆ ਕਰ। ਅੰਤ ਨਿਬੇਰਾ ਤੇਰੇ ਜੀਅ ਪੈ ਲੀਜੈ। ਅੰਤ ਨੂੰ ਤੇਰੇ ਅੰਤਰ ਆਤਮੇ ਨੇ ਇਹ ਸਾਰਾ ਕੁਝ ਭੁਗਤਣਾ ਹੈ, ਕਿਸੇ ਹੋਰ ਨੇ ਤੇਰੀ ਜਗ੍ਹਾ ਜਵਾਬ ਨਹੀਂ ਦੇਣਾ। ਜਦੋਂ ਜਵਾਬ ਮੰਗਿਆ ਗਿਆ, ਉਦੋਂ ਤੇਰੇ ਅੰਤਰ ਆਤਮੇ ਨੂੰ ਸ਼ਰਮਿੰਦਾ ਹੋਣਾ ਪਵੇਗਾ, ਉਹ ਦੁੱਖ ਸਹਾਰੇਗਾ। ਇਸ ਕਰਕੇ ਹੇ ਭਾਈ, ਇਹ ਜੋ ਸਰੀਰ ਵੀ ਹੈ, ਇਸ ਨੇ ਵੀ ਸਾਥ ਨਹੀਂ ਦੇਣਾ। ਜਿਸ ਤਰ੍ਹਾਂ ਪਰਾਇਆ ਧਨ ਪਰਪੰਚ ਕਰਕੇ ਸਤਿਗੁਰੂ ਆਖਦੇ ਧੀਆਂ ਪੁੱਤਰਾਂ ਤੋਂ ਨਿਛਾਵਰ ਕਰਨ ਦੇ ਨਾਲ ਮਨੁੱਖ ਦੁੱਖਾਂ ਦੇ ਵਿੱਚ ਪੈਂਦਾ ਹੈ, ਇਸੇ ਤਰ੍ਹਾਂ ਜੇ ਝੂਠ ਬੋਲ ਕਰਕੇ, ਠੱਗੀ ਕਰਕੇ ਮਨੁੱਖ ਧਨ ਲਿਆਉਂਦਾ ਹੈ ਤੇ ਆਪਣੇ ਸਰੀਰ ਦੀ ਪ੍ਰਤਿਪਾਲਨਾ ਵੀ ਅਗਰ ਉਹ ਕਰਦਾ ਹੈ, ਧੀਆਂ ਪੁੱਤਰਾਂ ਨੂੰ ਨਾ ਵੀ ਦਵੇ, ਅਗਰ ਉਹ ਖੁਦ ਵੀ ਵਰਤਦਾ ਹੈ, ਤੇ ਸਤਿਗੁਰੂ ਆਖਦੇ ਤਾਂ ਵੀ ਉਸ ਦੇ ਇਸ ਸਰੀਰ ਨੇ ਸਾਥ ਨਹੀਂ ਦੇਣਾ ਤੇ ਅਖੀਰ ਨੂੰ ਉਸ ਦੀ ਆਤਮਾ ਨੇ ਦੁਖੀ ਹੋਣਾ ਹੈ। ਇਸ ਕਰਕੇ ਹੇ ਭਾਈ, ਇਸ ਨੂੰ ਕੂੜ ਬੋਲ ਕੇ ਖਵਾਲੀਏ ਜੇ ਚੱਲਦਿਆਂ ਨਾਲ ਨਾ ਜਾਏ। ਇਸ ਨੇ ਨਾਲ ਨਹੀਂ ਚੱਲਣਾ, ਇਸ ਕਰਕੇ ਉਲਟਾ ਮਾਰਗ ਜਿਹੜਾ ਉਸ ਨੂੰ ਤਿਆਗਣਾ ਹੀ ਵਾਜਬ ਹੈ, ਉਸ ਨੂੰ ਤਿਆਗਣਾ ਹੀ ਧਰਮ ਸੰਗਤ ਹੈ। ਸਤਿਗੁਰੂ ਸਮਝਾਉਂਦੇ ਨੇ, ਕਾਇਆ ਮਿੱਟੀ ਅੰਧ ਹੈ ਪੌਣੈ ਪੁੱਛਹੁ ਜਾਏ, ਹਉ ਤਾਂ ਮਾਇਆ ਮੋਹਿਆ ਫਿਰ ਫਿਰ ਆਵਾ ਜਾਏ। ਕਾਇਆ ਮਿੱਟੀ ਅੰਧ ਹੈ। ਆਖਣ ਲੱਗੇ ਜਿਹੜਾ ਸਰੀਰ ਹੈ ਨਾ, ਜੇਕਰ ਚੇਤਨਾ ਇਹਦੇ ਨਾਲੋਂ ਵੱਖਰੀ ਹੋ ਜਾਵੇ ਤੇ ਇਹ ਕੇਵਲ ਤੇ ਕੇਵਲ ਮਿੱਟੀ ਹੈ ਤੇ ਅਗਿਆਨਤਾ ਨਾਲ ਭਰੀ ਹੈ। ਨਾ ਇਹਦੇ ਵਿੱਚ ਫਿਰ ਕੋਈ ਸੂਝ-ਬੂਝ, ਨਾ ਕੋਈ ਇਹਦੇ ਅੰਦਰ ਗਿਆਨ, ਇਹ ਕੇਵਲ ਤੇ ਕੇਵਲ ਮਿੱਟੀ ਰਹਿ ਜਾਂਦੀ ਹੈ ਔਰ ਉਹ ਵੀ ਅਗਿਆਨਤਾ ਨਾਲ ਭਰੀ ਹੋਈ, ਅੰਧਕਾਰ ਨਾਲ ਭਰੀ ਹੋਈ। ਕਾਇਆ ਮਿੱਟੀ ਅੰਧ ਹੈ, ਪੌਣੇ ਪੁੱਛੋਂ ਜਾਏ। ਇਸ ਸਰੀਰ ਨੂੰ ਕਿਸੇ ਨੇ ਲੇਖਾ ਨਹੀਂ ਪੁੱਛਣਾ। ਪੌਣੇ, ਪੌਣੇ ਕਹਿੰਦੇ ਨੇ ਜੋ ਅੰਦਰ ਦੀ ਚੇਤਨਾ ਹੈ, ਜੋ ਤੇਰੇ ਅੰਦਰ ਦੀ ਚੇਤਨਾ ਹੈ, ਜਿਸ ਨੂੰ ਆਤਮਾ ਕਹਿ ਲਈਏ, ਉਸ ਦੇ ਪਾਸੋਂ ਹੀ ਸਾਰਾ ਹਿਸਾਬ ਕਿਤਾਬ ਪੁੱਛਿਆ ਜਾਂਦਾ ਹੈ। ਪੌਣੇ ਪੁੱਛੋਂ ਜਾਏ, ਹਉ ਤਾਂ ਮਾਇਆ ਮੋਹਿਆ ਫਿਰ ਫਿਰ ਆਵਾ ਜਾਏ। ਤੇ ਇਹ ਮਨੁੱਖ ਜਦੋਂ ਆਪਣੇ ਮਨ ਦੇ ਅੰਦਰ ਝਾਤੀ ਮਾਰੇ ਤੇ ਪੁੱਛੇ ਆਪਣੇ ਮਨ ਨੂੰ ਕਿ ਕੀ ਮੈਂ ਧਰਮ ਸੰਗਤ ਕੰਮ ਕਰ ਰਿਹਾ ਹਾਂ, ਕੀ ਮੈਂ ਮਾਰਗ ਦੇ ਉੱਤੇ ਚੱਲ ਰਿਹਾ ਹਾਂ ਜੋ ਗੁਰੂ ਨੇ ਦੱਸਿਆ ਹੈ, ਤੇ ਜਵਾਬ ਆ ਜਾਂਦਾ ਹੈ ਨਹੀਂ, ਹਉ ਤਾਂ ਮਾਇਆ ਮੋਹਿਆ, ਮੈਂ ਤਾਂ ਮਾਇਆ ਦੇ ਮੋਹ ਦੇ ਵਿੱਚ ਪਿਆ ਹੋਇਆ ਹਾਂ, ਮੈਂ ਤਾਂ ਬਿਲਕੁਲ ਵੀ ਉਸ ਮਾਰਗ ਤੇ ਨਹੀਂ ਚੱਲ ਰਿਹਾ ਜਿਹੜਾ ਮਾਰਗ ਮੈਨੂੰ ਸਤਿਗੁਰੂ ਨੇ ਸਮਝਾਇਆ ਹੈ। ਫਿਰ ਫਿਰ ਆਵਾ ਜਾਏ। ਇਸ ਕਰਕੇ ਮੇਰੀ ਜੋ ਚੇਤਨਾ ਹੈ, ਮੇਰੀ ਜੋ ਅੰਤਰ ਆਤਮਾ ਹੈ, ਉਸ ਨੂੰ ਕਦੇ ਟਿਕਾ ਨਹੀਂ ਹੈ, ਮੇਰੇ ਮਨ ਨੂੰ ਕਦੇ ਟਿਕਾ ਨਹੀਂ ਹੈ। ਇਹ ਬਾਰ-ਬਾਰ ਜੂਨਾਂ ਦੇ ਵਿੱਚ ਭਟਕਦਾ ਹੈ। ਮਨਮੁਖ ਪ੍ਰਾਣੀ ਮੁਗਧ ਹੈ, ਨਾਮਹੀਨ ਭਰਮਾਏ, ਗੁਰ ਬਿਨ ਮਨੁਆ ਨਾ ਟਿਕੈ ਫਿਰ ਫਿਰ ਜੂਨੀ ਪਾਏ। ਇਹ ਮਨੁੱਖ ਦਾ ਮਨ ਜਿਹੜਾ ਹੈ, ਜਦੋਂ ਗੁਰੂ ਦੀ ਮੱਤ ਤੋਂ ਉਲਟ ਚੱਲਦਾ, ਜਦੋਂ ਮਨਮੁਖ ਬਣ ਜਾਂਦਾ ਹੈ, ਇਹ ਨਾਮ ਤੋਂ ਬਿਨਾਂ, ਗੁਰੂ ਦੇ ਗਿਆਨ ਤੋਂ ਬਿਨਾਂ ਇੱਧਰ ਉੱਧਰ ਭਟਕਦਾ ਹੈ ਤੇ ਇਹ ਕਦੇ ਵੀ ਟਿਕ ਨਹੀਂ ਸਕਦਾ, ਬਾਰ-ਬਾਰ ਟੇਢੀਆਂ ਜੂਨਾਂ ਵੱਲ ਨੂੰ ਜਾਂਦਾ ਹੈ, ਪਸ਼ੂ ਬਿਰਤੀ ਵੱਲ ਨੂੰ ਜਾਂਦਾ ਹੈ। ਸਤਿਗੁਰੂ ਆਖਦੇ ਇਸ ਕਰਕੇ ਹੇ ਭਾਈ, ਜੇਕਰ ਆਪਣੇ ਮਨ ਨੂੰ ਪੁੱਛਿਆ ਜਾਵੇ ਤੇ ਜੇ ਅੱਗੋਂ ਜਵਾਬ ਦਵੇ ਹਉ ਤਾਂ ਮਾਇਆ ਮੋਹਿਆ, ਮੈਂ ਤਾਂ ਮਾਇਆ ਦੇ ਮੋਹ ਵਿੱਚ ਪਿਆ ਹੋਇਆ, ਤੇ ਫਿਰ ਕੀ ਹੋਵੇਗਾ? ਫਿਰ ਫਿਰ ਆਵਾ ਜਾਏ। ਇਸ ਮਨ ਨੂੰ ਬਾਰ-ਬਾਰ ਜਨਮ ਮਰਨ ਦਾ ਚੱਕਰ ਪਵੇਗਾ। ਸਤਿਗੁਰੂ ਸਮਝਾਉਂਦੇ ਨੇ, ਨਾਨਕ ਹੁਕਮ ਨਾ ਜਾਤੋ ਖਸਮ ਕਾ, ਜੇ ਰਹਾ ਸੱਚ ਸਮਾਏ। ਤੇ ਇਸ ਨੂੰ ਪੁੱਛਿਆ ਜਾਵੇ ਕਿ ਕੀ ਉਸ ਪਰਮਾਤਮਾ ਦੇ ਹੁਕਮ ਨੂੰ ਸਮਝੇ, ਤੇ ਇਹਦਾ ਜਵਾਬ ਇਹੋ ਹੀ ਹੈ ਕਿ ਹੁਕਮ ਨਾ ਜਾਤੋ ਖਸਮ ਕਾ, ਉਸ ਪਰਮਾਤਮਾ ਦੇ ਹੁਕਮ ਨੂੰ ਨਹੀਂ ਸਮਝਿਆ ਹੈ, ਜਾਣਿਆ ਨਹੀਂ ਹੈ, ਗੁਰੂ ਦੇ ਸ਼ਬਦ ਨੂੰ ਨਹੀਂ ਪਛਾਣਿਆ ਹੈ, ਨਹੀਂ ਸਮਝਿਆ ਹੈ। ਇਸ ਕਰਕੇ ਜਿਸ ਸ਼ਬਦ ਦੀ ਬਰਕਤ ਦੇ ਨਾਲ ਜਿਸ ਸੋਹਣੀ ਸਿੱਖਿਆ ਦੇ ਨਾਲ, ਜਿਸ ਹੁਕਮ ਦੇ ਨਾਲ ਇਸ ਨੇ ਪ੍ਰਮਾਤਮਾ ਦੇ ਨਾਲ, ਸੱਚ ਦੇ ਨਾਲ ਸਮਾ ਜਾਣਾ ਸੀ, ਉਸ ਹੁਕਮ ਨੂੰ ਇਸ ਨੇ ਜਾਣਿਆ ਹੀ ਨਹੀਂ ਹੈ। ਨਾਨਕ ਹੁਕਮ ਨਾ ਜਾਤੋ ਖਸਮ ਕਾ ਜੇ ਰਹਾ ਸੱਚ ਸਮਾਏ। ਜਿਸ ਦੀ ਬਰਕਤ ਦੇ ਨਾਲ ਸੱਚ ਦੇ ਵਿੱਚ ਸਮਾਉਣਾ ਸੀ, ਪਰਮਾਤਮਾ ਦੇ ਨਾਲ ਇੱਕਮਿਕ ਹੋਣਾ ਸੀ, ਉਸ ਹੁਕਮ ਨੂੰ ਇਸ ਨੇ ਪਛਾਣਿਆ ਨਹੀਂ ਹੈ। ਅੱਗੇ ਸਤਿਗੁਰੂ ਅਮਰਦਾਸ ਜੀ ਮਹਾਰਾਜ ਦੂਸਰੇ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਏਕੋ ਨਿਹਚਲ ਨਾਮ ਧਨ ਹੋਰ ਧਨ ਆਵੈ ਜਾਏ, ਇਸ ਧਨ ਕਉ ਤਸਕਰ ਜੋਹਿ ਨ ਸਕਈ ਨਾ ਉਚੱਕਾ ਲੈ ਜਾਏ। ਸਤਿਗੁਰੂ ਸਮਝਾਉਂਦੇ ਨੇ ਕਿ ਅਸਲੀ ਧਨ ਇੱਕੋ ਹੀ ਹੈ ਜਿਹੜਾ ਨਿਹਚਲ ਹੈ, ਜਿਹੜਾ ਕਦੇ ਜਾਂਦਾ ਨਹੀਂ। ਇੱਕ ਵਾਰੀ ਜੇ ਕਮਾਈ ਹੋ ਜਾਵੇ ਤੇ ਫਿਰ ਉਹ ਜਿੰਨਾ ਮਰਜ਼ੀ ਖਰਚੀਏ, ਫਿਰ ਇਹ ਖਜ਼ਾਨਾ ਜਿਹੜਾ ਜਿੰਨਾ ਮਰਜ਼ੀ ਖਰਚ ਲਈਏ ਇਹ ਵੱਧਦਾ ਜਾਂਦਾ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਉਹ ਕਿਹੜਾ ਖਜ਼ਾਨਾ ਹੈ ਜਿਸ ਨੂੰ ਖਾਂਦੇ ਰਹੀਏ, ਖਰਚਦੇ ਰਹੀਏ, ਤੋਟ ਨਹੀਂ ਆਉਂਦੀ, ਵੱਧਦਾ ਜਾਂਦਾ ਹੈ? ਉਹ ਖਜ਼ਾਨਾ ਹੈ ਨਾਮ ਧਨ ਦਾ। ਸਤਿਗੁਰਾਂ ਨੇ ਸਮਝਾਇਆ ਕਿ ਸਾਡੇ ਵਾਸਤੇ ਜੀਵਨ ਜੀਵਨ ਦਾ ਨਿਰਵਾਹ ਕਰਦੇ ਹਾਂ, ਜੀਵਨ ਰੂਪੀ ਜ਼ਿੰਦਗੀ ਦੀਆਂ ਮੰਜ਼ਲਾਂ ਦੇ ਵਿੱਚ ਚੱਲਦੇ ਹਾਂ, ਸਾਨੂੰ ਜਿਵੇਂ ਪੈਰ ਪੈਰ ਤੇ ਦੁਨਿਆਵੀ ਧਨ ਦੀ ਜ਼ਰੂਰਤ ਪੈਂਦੀ। ਮਨੁੱਖ ਨੇ ਯਾਤਰਾ ਆਰੰਭੀ ਹੋਵੇ ਤੇ ਯਾਤਰਾ ਬਿਨਾਂ ਪੈਸੇ ਤੋਂ ਉਹਦੀ ਪੂਰੀ ਨਹੀਂ ਹੁੰਦੀ, ਉਸ ਨੂੰ ਥਾਂ ਥਾਂ ਕਿਰਾਏ ਦੀ ਲੋੜ ਪੈਂਦੀ, ਕਿਰਾਏ ਨੂੰ ਰਾਸ ਪੂੰਜੀ ਆਖਦੇ ਨੇ। ਤੇ ਇਸੇ ਤਰ੍ਹਾਂ ਜਿਹੜੀ ਜੀਵਨ ਯਾਤਰਾ ਹੈ, ਸਾਡੀ ਅੰਤਰ ਆਤਮਾ ਹੈ, ਇਸ ਦੀ ਜੋ ਯਾਤਰਾ ਹੈ ਪ੍ਰਮਾਤਮਾ ਦੇ ਦਰ ਤੇ ਅਪੜਨ ਦੀ, ਉਹ ਯਾਤਰਾ ਵੀ ਇੱਕ ਧਨ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਤੇ ਉਹ ਧਨ ਕਿਹੜਾ ਹੈ? ਨਾਮ ਸਿਮਰਨ ਦਾ ਧਨ ਹੈ। ਉਹ ਨਾਮ ਸਿਮਰਨ ਦਾ ਧਨ ਸਤਿਗੁਰੂ ਆਖਦੇ ਜੇ ਇੱਕ ਵਾਰੀ ਕਮਾ ਲਿਆ ਜਾਵੇ ਜੀਵਨ ਦੇ ਵਿੱਚ, ਇੱਕ ਵਾਰੀ ਸਾਡਾ ਬੈਂਕ ਬੈਲੈਂਸ ਬਣ ਜਾਵੇ, ਫਿਰ ਉਹ ਕਦੇ ਖਤਮ ਨਹੀਂ ਹੁੰਦਾ। ਉਸ ਧਨ ਨੂੰ ਸਾਡੇ ਕੋਲੋਂ ਕੋਈ ਚੋਰੀ ਵੀ ਨਹੀਂ ਕਰ ਸਕਦਾ ਹੈ। ਇਸ ਧਨ ਦੇ ਵਿੱਚ ਕਦੇ ਖੋਟ ਵੀ ਨਹੀਂ ਆ ਸਕਦੀ। ਜੋ ਦੁਨਿਆਵੀ ਧਨ ਹੈ, ਇਸ ਨੂੰ ਅੱਜ ਅਰਜਿਤ ਕਰ ਲਈਏ, ਕੱਲ੍ਹ ਨੂੰ ਖਰਚ ਕਰੀਏ ਤੇ ਇਹ ਖਤਮ ਹੋ ਜਾਂਦਾ। ਇਸ ਨੂੰ ਅਸੁਰੱਖਿਅਤ ਰਹਿਣ ਦਈਏ, ਕੋਈ ਜੰਦਰਾ ਨਾ ਲਾਇਆ ਹੋਵੇ, ਇਸ ਤਰ੍ਹਾਂ ਹੀ ਪਿਆ ਹੋਵੇ ਤੇ ਇਸ ਨੂੰ ਚੋਰ ਉਚੱਕੇ ਆ ਕੇ ਲੈ ਵੀ ਜਾਂਦੇ। ਜੇਕਰ ਬੈਂਕ ਵਿੱਚ ਵੀ ਜਮ੍ਹਾਂ ਕਰਵਾ ਦਈਏ, ਅੱਜ ਕੱਲ੍ਹ ਜਿਹੜਾ ਡਿਜੀਟਲ ਲੋਕਰ ਹੈ, ਉਹਦੇ ਅਸੀਂ ਪਾਸਵਰਡ, ਉਹਦੇ ਓ ਟੀ ਪੀ ਸ਼ੇਅਰ ਕਰ ਦਈਏ ਤੇ ਜਿਹੜੇ ਫਰਾਡ ਕਰਨ ਵਾਲੇ ਦੂਰ ਬੈਠੇ ਵੀ ਸਾਡੇ ਕੋਲੋਂ ਇਹ ਧਨ ਸਾਡਾ ਖੋਹ ਲੈਂਦੇ ਨੇ। ਇਸ ਤਰ੍ਹਾਂ ਸਤਿਗੁਰੂ ਆਖਦੇ ਇਹ ਧਨ ਜਿਹੜਾ ਹੈ ਇਸ ਨੂੰ ਚੋਰ ਉਚੱਕੇ ਆਦਿਕ ਜਿਹੜੇ ਨੇ ਸਾਡੇ ਕੋਲੋਂ ਖੋਹ ਲੈਂਦੇ ਨੇ।
ਪਰ ਜੋ ਨਾਮ ਧਨ ਹੈ, ਇਸ ਧਨ ਨੂੰ ਸਤਿਗੁਰੂ ਆਖਦੇ ਕਿ ਇੱਕੋ ਹੀ ਧਨ ਹੈ ਜਿਹੜਾ ਨਿਹਚਲ ਹੈ, ਜਿਹੜਾ ਸਦਾ ਥਿਰ ਰਹਿੰਦਾ। ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਹੋਰ ਜਿਹੜਾ ਦੁਨਿਆਵੀ ਧਨ ਹੈ, ਕਦੇ ਮਨੁੱਖ ਨੇ ਅੱਜ ਕਮਾ ਲਿਆ ਤੇ ਕੱਲ੍ਹ ਨੂੰ ਉਹਦੇ ਕੋਲੋਂ ਖਤਮ ਹੋ ਗਿਆ, ਕੱਲ੍ਹ ਨੂੰ ਉਹ ਲੁੱਟਿਆ ਗਿਆ, ਪਰਸੋਂ ਨੂੰ ਉਹਦੇ ਕੋਲ ਫੇਰ ਆ ਗਿਆ। ਇਹ ਧਨ ਆਉਂਦਾ ਜਾਂਦਾ ਰਹਿੰਦਾ ਹੈ, ਪਰ ਨਾਮ ਧਨ ਨਿਹਚਲ ਹੈ, ਜਦੋਂ ਇੱਕ ਵਾਰੀ ਆ ਜਾਂਦਾ ਤੇ ਹਿਰਦੇ ਵਿੱਚ ਟਿਕ ਜਾਂਦਾ ਹੈ। ਸਤਿਗੁਰੂ ਆਖਦੇ ਨੇ ਇਸ ਇਸ ਕਰਕੇ ਹੇ ਭਾਈ, ਇਸ ਧਨ ਕੋ ਤਸਕਰ ਜੋਹਿ ਨ ਸਕਈ। ਜਿਹੜਾ ਚੋਰ ਹੈ ਉਹ ਇਸ ਨਾਮ ਧਨ ਵੱਲ ਵੇਖ ਵੀ ਨਹੀਂ ਸਕਦਾ, ਜੋਹਿ ਨ ਸਕੀ, ਵੇਖ ਵੀ ਨਹੀਂ ਸਕਦਾ। ਤੇ ਨਾ ਕੋਈ ਇਸ ਨੂੰ ਉਚੱਕਾ, ਉਚੱਕਾ ਕਹਿੰਦੇ ਜਿਹੜਾ ਚੀਜ਼ਾਂ ਚੁੱਕ ਕੇ ਲੈ ਜਾਵੇ, ਨਾ ਉਚੱਕਾ ਲੈ ਜਾਏ, ਇਸ ਨੂੰ ਕੋਈ ਉਚੱਕਾ ਚੁੱਕ ਕੇ ਵੀ ਨਹੀਂ ਲੈ ਕੇ ਜਾ ਸਕਦਾ ਹੈ। ਇਹ ਨਾਮ ਧਨ ਜਿਹੜਾ ਹੈ ਹਮੇਸ਼ਾ ਹਮੇਸ਼ਾ ਵਾਸਤੇ ਸਥਿਰ ਰਹਿਣ ਵਾਲਾ ਹੈ। ਸਤਿਗੁਰੂ ਆਖਦੇ ਨੇ ਕਿ ਅਗਨੀ ਤਸਕਰੈ ਪਾਣੀਐ ਜਮਦੂਤੈ ਕਿਸੈ ਕਾ ਗਵਾਇਆ ਨਾ ਜਾਈ। ਇਸ ਨੂੰ ਅੱਗ ਸਾੜ ਨਹੀਂ ਸਕਦੀ, ਇਸ ਨੂੰ ਜਮਦੂਤ ਖੋਹ ਨਹੀਂ ਸਕਦਾ, ਪਾਣੀ ਇਸ ਨੂੰ ਡੋਬ ਨਹੀਂ ਸਕਦਾ। ਇਸ ਨਾਮ ਧਨ ਦਾ ਕੋਈ ਵੀ ਨੁਕਸਾਨ ਨਹੀਂ ਕਰ ਸਕਦਾ। ਇਹ ਨਾਮ ਧਨ ਗੁਰੂ ਦੇ ਬਚਨਾਂ ਦੇ ਰਾਹੀਂ ਪ੍ਰਾਪਤ ਹੁੰਦਾ। ਜਿਹਦੇ ਹਿਰਦੇ ਵਿੱਚ ਗੁਰੂ ਦੇ ਬਚਨ ਵਸ ਗਏ, ਗੁਰ ਕਾ ਬਚਨ ਵਸੈ ਜੀ ਨਾਲੇ, ਉਹ ਹਮੇਸ਼ਾ ਫਿਰ ਹਿਰਦੇ ਦੇ ਵਿੱਚ ਵਸਦਾ ਰਹਿੰਦਾ ਹੈ ਬਚਨ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹਿ ਨਾ ਸਾਕੇ ਜਾਲੇ। ਉਸ ਨੂੰ ਕਦੇ ਕੋਈ ਜਲ ਡੋਬ ਨਹੀਂ ਸਕਦਾ, ਅੱਗ ਉਸ ਨੂੰ ਸਾੜ ਨਹੀਂ ਸਕਦੀ। ਇਹ ਨਾਮ ਧਨ ਸਦਾ ਵਾਸਤੇ ਸਥਿਰ ਰੂਪ ਦੇ ਵਿੱਚ ਹਿਰਦੇ ਦੇ ਵਿੱਚ ਟਿਕ ਜਾਂਦਾ ਹੈ। ਸਤਿਗੁਰੂ ਸਮਝਾਉਂਦੇ ਨੇ, ਇਹ ਹਰ ਧਨ ਜੀਐ ਸੇਤੀ ਰਵ ਰਹਿਆ, ਜੀਐ ਨਾਲੇ ਜਾਏ, ਪੂਰੇ ਗੁਰ ਤੇ ਪਾਈਐ, ਮਨਮੁਖ ਪੱਲੇ ਨਾ ਪਾਏ। ਫਿਰ ਇਹ ਜਿਹੜਾ ਧਨ ਹੈ, ਸਤਿਗੁਰੂ ਆਖਦੇ ਇਹ ਅੰਤਰ ਆਤਮੇ ਦੇ ਨਾਲ ਨਿਭ ਜਾਂਦਾ ਹੈ। ਜਿਹੜਾ ਸੰਸਾਰੀ ਧਨ ਹੈ ਉਸ ਦੇ ਬਾਰੇ ਤੇ ਸਤਿਗੁਰੂ ਆਖਦੇ ਕਿ ਮਾਇਆ ਇੱਕ ਐਸੀ ਇਸਤਰੀ ਹੈ, ਜਦੋਂ ਇਸ ਦਾ ਮਾਲਕ ਰੂਪੀ ਪਤੀ ਮਰ ਜਾਵੇ ਤੇ ਇਹ ਉਸੇ ਵੇਲੇ ਕਿਸੇ ਹੋਰ ਨੂੰ ਆਪਣਾ ਪਤੀ ਬਣਾ ਲੈਂਦੀ ਹੈ। ਸਤਿਗੁਰੂ ਸਮਝਾਉਂਦੇ ਨੇ, ਖਸਮ ਮਰੈ ਨਾਰ ਨਾ ਰੋਵੈ, ਉਸ ਕੋ ਰਖਵਾਰਾ ਔਰੋ ਹੋਵੇ। ਇਹ ਮਾਇਆ ਜਿਹੜੀ ਐਸੀ ਇਸਤਰੀ ਹੈ, ਐਸੀ ਨਾਰ ਹੈ, ਇਹਦਾ ਖਸਮ, ਇਹਦਾ ਮਾਲਕ, ਇਹਦਾ ਪਤੀ ਮਰ ਜਾਵੇ ਤੇ ਇਹ ਉਸੇ ਵੇਲੇ ਦੂਸਰੇ ਨੂੰ ਆਪਣਾ ਮਾਲਕ ਬਣਾ ਲੈਂਦੀ, ਉਸ ਕੋ ਰਖਵਾਰਾ ਔਰੋ ਹੋਵੇ। ਤੇ ਇਸ ਨਾਮ ਧਨ ਦੇ ਬਾਰੇ ਸਤਿਗੁਰੂ ਸਮਝਾਉਂਦੇ ਨੇ, ਇਹ ਹਰ ਤਨ ਜੀਐ ਸੇਤੀ ਰਵ ਰਹਿਆ, ਜੀਐ ਨਾਲੇ ਜਾਏ। ਇਹ ਅੰਤਰ ਆਤਮੇ ਦੇ ਨਾਲ ਜਿਉਂਦਿਆਂ ਵੀ ਚੱਲਦਾ ਹੈ ਤੇ ਜਦੋਂ ਇਹ ਸਰੀਰ ਖਤਮ ਹੁੰਦਾ ਹੈ, ਸਤਿਗੁਰੂ ਆਖਦੇ ਤਾਂ ਵੀ ਇਹ ਨਾਮ ਧਨ ਅੰਤਰ ਆਤਮੇ ਦੇ ਨਾਲ ਹੀ ਹੁੰਦਾ ਹੈ। ਉਸ ਵੇਲੇ ਵੀ ਮਨੁੱਖ ਜਿਹੜਾ ਹੈ ਪਰਮ ਆਨੰਦ ਦੇ ਵਿੱਚ ਹੁੰਦਾ ਹੈ। ਸਤਿਗੁਰੂ ਆਖਦੇ ਨੇ ਇਸ ਕਰਕੇ ਇਹ ਨਾਮ ਧਨ ਹਮੇਸ਼ਾ ਨਿਭਦਾ ਹੈ ਤੇ ਇਹ ਮਿਲਦਾ ਕਿੱਥੋਂ? ਪੂਰੇ ਗੁਰ ਤੇ ਪਾਈਐ। ਇਹ ਪੂਰੇ ਗੁਰੂ ਤੋਂ ਪ੍ਰਾਪਤ ਹੁੰਦਾ ਹੈ, ਕਿਸੇ ਅਧੂਰੇ ਗੁਰੂ ਤੋਂ ਪ੍ਰਾਪਤ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਅਧੂਰਾ ਗੁਰੂ ਹੁੰਦਾ ਹੈ, ਸਤਿਗੁਰੂ ਆਖਦੇ ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਜੇਕਰ ਗੁਰੂ ਦੇ ਆਪਣੇ ਹੀ ਪੱਲੇ ਕੁਝ ਨਾ ਹੋਵੇ, ਉਹਨੇ ਚੇਲਿਆਂ ਨੂੰ ਕੀ ਦੇਣਾ? ਇਸ ਕਰਕੇ ਦੰਭੀਆਂ ਪਖੰਡੀਆਂ ਕੋਲੋਂ ਇਹ ਨਾਮ ਧਨ ਕਦੇ ਵੀ ਪ੍ਰਾਪਤ ਨਹੀਂ ਹੁੰਦਾ। ਉਹ ਦੋ ਚਾਰ ਇੱਧਰ ਉੱਧਰ ਦੀਆਂ ਜੁਗਤੀਆਂ ਸਮਝਾਉਂਦੇ ਨੇ, ਉਹ ਵੀ ਜੁਗਤੀਆਂ ਸੁਣੀਆਂ ਸੁਣਾਈਆਂ ਹੁੰਦੀਆਂ ਨੇ, ਪੱਲੇ ਉਹਨਾਂ ਦੇ ਕੁਝ ਵੀ ਨਹੀਂ ਹੁੰਦਾ। ਤੇ ਇਸ ਤਰ੍ਹਾਂ ਲੋਕਾਂ ਨੂੰ ਜੁਗਤੀਆਂ ਦੱਸ ਕੇ ਆਪਣੇ ਪਿੱਛੇ ਲਾ ਲੈਂਦੇ ਨੇ। ਕੋਈ ਕਿਸੇ ਪ੍ਰਕਾਰ ਦੀ ਜੁਗਤੀ ਤੇ ਕੋਈ ਕਿਸੇ ਪ੍ਰਕਾਰ ਦੀ। ਕੋਈ ਬਾਬਾ ਕਹਿੰਦਾ ਆਓ ਮੈਂ ਤੁਹਾਨੂੰ ਧਿਆਨ ਲਵਾਉਂਦਾ ਹਾਂ, ਕੋਈ ਕੁਝ ਕਹਿੰਦਾ ਤੇ ਕੋਈ ਕੁਝ ਕਹਿੰਦਾ। ਜੀਵਨ ਜਾਚ ਦੀ ਗੱਲ ਕੋਈ ਵੀ ਨਹੀਂ ਕਰਦਾ। ਜੇ ਜੀਵਨ ਜਾਚ ਦੀ ਗੱਲ ਕਰਨ ਤੇ ਸਾਡਾ ਇਹ ਸਮਾਜ ਸੁਧਰ ਜਾਵੇ। ਜੀਵਨ ਜਾਚ ਦੀ ਗੱਲ ਕੋਈ ਵੀ ਨਹੀਂ ਕਰਦਾ। ਹਰ ਇੱਕ ਬਾਬਾ ਕਹਿੰਦਾ ਉਹ ਮੈਂ ਤੁਹਾਨੂੰ ਸਮਾਧੀ ਲਾਉਣੀ ਦੱਸਾਂ, ਸਮਾਧੀ ਲਾ ਲਓ ਬਾਬੇ ਦੇ ਕਹਿਣ ਦੇ ਉੱਤੇ ਘੰਟਾ ਦੋ ਘੰਟੇ, ਉਸ ਤੋਂ ਬਾਅਦ ਵਿੱਚ ਜਿੰਨੇ ਮਰਜ਼ੀ ਗਲਤ ਕੰਮ ਕਰੀ ਜਾਓ, ਬਾਬੇ ਨੇ ਉਹਦੇ ਉੱਤੇ ਕਦੇ ਸਮਝਾਇਆ ਹੀ ਨਹੀਂ ਹੁੰਦਾ। ਪੂਰਾ ਗੁਰੂ ਕਿਹੜਾ ਹੈ? ਜਿਹੜਾ ਨਾਮ ਦੀ ਵੀ ਗੱਲ ਕਰੇ, ਨਾਮ ਦੀ ਵੀ ਜਾਚ ਸਿਖਾਵੇ ਤੇ ਜੀਵਨ ਜਾਚ ਵੀ ਸਿਖਾਵੇ, ਸਮਾਜ ਦੇ ਵਿੱਚ ਕਿਵੇਂ ਵਿਚਰਨਾ ਇਹਦੇ ਬਾਰੇ ਵੀ ਗੱਲ ਕਰੇ। ਸੋ ਇਸ ਕਰਕੇ ਪੂਰੇ ਗੁਰੂ ਦੇ ਪਾਸ ਨਾਮ ਧਨ ਖੁਦ ਹੁੰਦਾ ਹੈ, ਇਸ ਕਰਕੇ ਉਹ ਨਾਮ ਧਨ ਦੀ ਦਾਤ ਦੇ ਸਕਦੇ ਨੇ। ਜਿਹੜੇ ਅਧੂਰੇ ਨੇ, ਦੰਭੀ ਪਖੰਡੀ ਨੇ, ਉਹਨਾਂ ਦੇ ਖੁਦ ਪੱਲੇ ਨਾਮ ਧਨ ਨਹੀਂ ਹੁੰਦਾ, ਉਹਨਾਂ ਨੇ ਦੂਸਰਿਆਂ ਨੂੰ ਨਾਮ ਧਨ ਦੀ ਦਾਤ ਕਿਵੇਂ ਵੰਡਣੀ ਹੈ? ਸਤਿਗੁਰੂ ਆਖਦੇ ਪੂਰੇ ਗੁਰ ਤੇ ਪਾਈਐ ਮਨਮੁਖ ਪੱਲੇ ਨਾ ਪਾਏ। ਜੇ ਮਨ ਦੇ ਪਿੱਛੇ ਚੱਲਾਂਗੇ, ਗੁਰੂ ਦੀ ਮੱਤ ਦੇ ਉੱਤੇ ਨਹੀਂ ਤੁਰਾਂਗੇ, ਫਿਰ ਇਹ ਨਾਮ ਧਨ ਸਾਡੇ ਪੱਲੇ ਨਹੀਂ ਪੈ ਸਕਦਾ। ਧੰਨ ਵਾਪਾਰੀ ਨਾਨਕਾ ਜਿਨ੍ਹਾਂ ਨਾਮ ਧਨ ਖੱਟਿਆ ਆਏ। ਸਤਿਗੁਰੂ ਸਮਝਾਉਂਦੇ ਨੇ ਕਿ ਉਹ ਵਪਾਰੀ, ਉਹ ਵਣਜਾਰੇ ਜਿਨ੍ਹਾਂ ਨੇ ਨਾਮ ਧਨ ਇਸ ਜਨਮ ਦੇ ਵਿੱਚ ਆ ਕਰਕੇ, ਸੰਸਾਰ ਦੇ ਉੱਤੇ ਆ ਕਰਕੇ ਨਾਮ ਧਨ ਖੱਟਿਆ ਹੈ, ਉਹ ਮਨੁੱਖ ਧੰਨ ਨੇ, ਉਹਨਾਂ ਨੇ ਆਪਣਾ ਜੀਵਨ ਸਫਲ ਕੀਤਾ, ਜਨਮ ਨੂੰ ਸਵਾਰਿਆ ਹੈ, ਉਹਨਾਂ ਦਾ ਇੱਥੇ ਆਇਆ ਪ੍ਰਵਾਨ ਹੈ। ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੌੜੀ ਦੇ ਵਿੱਚ ਜੋ ਸ਼ਬਦ ਦਾ ਵਿਸ਼ਾ ਹੈ ਉਸ ਨੂੰ ਸਮਝਾਉਂਦੇ ਨੇ, ਇਸ ਦਾ ਜੋ ਸਾਰ ਅੰਸ਼ ਹੈ ਉਸ ਨੂੰ ਸਮਝਾਉਂਦੇ ਨੇ। ਮੇਰਾ ਸਾਹਿਬ ਅਤ ਵੱਡਾ ਸੱਚ ਗਹਿਰ ਗੰਭੀਰਾ, ਮੇਰਾ ਪਰਮਾਤਮਾ, ਮੇਰਾ ਮਾਲਕ ਬਹੁਤ ਵੱਡਾ ਹੈ। ਸੱਚ ਗਹਿਰ ਗੰਭੀਰਾ, ਉਹ ਪਰਮ ਸੱਚ ਹੈ, ਉਹਦੇ ਵਿੱਚ ਰੰਚਕ ਮਾਤਰ ਵੀ ਝੂਠ ਨਹੀਂ। ਉਹ ਗਿਆਨ ਦਾ ਸਿਖਰ ਹੈ। ਸੱਚ ਹੈ ਗਹਿਰ ਗੰਭੀਰਾ, ਉਹ ਬਹੁਤ ਹੀ ਗਹਿਰੇ ਹਿਰਦੇ ਵਾਲਾ ਹੈ, ਬਹੁਤ ਹੀ ਗੰਭੀਰ ਹੈ, ਉਸ ਦੇ ਨਾਲੋਂ ਵੱਧ ਕੋਈ ਗੰਭੀਰ ਨਹੀਂ। ਤੇ ਸਤਿਗੁਰੂ ਸਮਝਾਉਂਦੇ ਨੇ, ਸਭ ਜਗ ਤਿਸ ਕੈ ਵਸ ਹੈ, ਸਭ ਤਿਸ ਕਾ ਚੀਰਾ। ਸਾਰਾ ਦਾ ਸਾਰਾ ਸੰਸਾਰ ਉਸ ਪਰਮਾਤਮਾ ਦੇ ਵਸ ਦੇ ਵਿੱਚ ਹੈ, ਉਸ ਦੇ ਕੰਟਰੋਲ ਦੇ ਵਿੱਚ ਹੈ। ਉਸ ਨੇ ਜਿੰਨੇ ਵੀ ਨਿਯਮ ਬਣਾਏ ਨੇ, ਉਹਨਾਂ ਨਿਯਮਾਂ ਦੇ ਅਧੀਨ ਇਹ ਸਾਰਾ ਸੰਸਾਰ ਚੱਲਦਾ। ਪਰਮਾਤਮਾ ਦੇ ਵਸ ਵਿੱਚ ਕਿਵੇਂ ਰਹਿੰਦਾ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਖਦੇ, ਉਸ ਪਰਮਾਤਮਾ ਨੇ ਆਪਣੀ ਇੱਕ ਸ਼ਕਤੀ ਬਣਾਈ ਹੈ, ਉਸ ਸ਼ਕਤੀ ਦਾ ਨਾਮ ਹੈ ਕੁਦਰਤ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ। ਦੂਸਰੇ ਨੰਬਰ ਦੇ ਉੱਤੇ ਉਸ ਨੇ ਮਾਇਆ ਰਚੀ ਹੈ, ਕੁਦਰਤ ਰਚੀ ਹੈ, ਇਹ ਉਸ ਦੀ ਸ਼ਕਤੀ ਹੈ। ਕਰ ਆਸਣ ਡਿਠੋ ਚਾਓ, ਤੇ ਕੁਦਰਤ ਦੇ ਅੰਦਰ ਆਪਣੇ ਆਪ ਨੂੰ ਸਥਾਪਿਤ ਕਰਕੇ, ਆਸਣ ਲਗਾ ਕਰਕੇ ਉਹ ਸਾਰੀ ਸ੍ਰਿਸ਼ਟੀ ਦੀ ਦੇਖ ਰੇਖ ਕਰ ਰਿਹਾ ਹੈ, ਉਸ ਨੂੰ ਦੇਖਦਾ ਪਿਆ ਹੈ। ਇਸ ਦਾ ਅਰਥ ਇਹ ਹੋਇਆ ਕਿ ਪਰਮਾਤਮਾ ਕੁਦਰਤ ਦੇ ਰਾਹੀਂ ਹੀ ਸਾਰਾ ਵਰਤਾਰਾ ਵਰਤਾਉਂਦੇ ਨੇ, ਕੁਦਰਤ ਦੇ ਰਾਹੀਂ ਹੀ ਜੀਵਾਂ ਨੂੰ ਆਸਰਾ ਦਿੰਦੇ ਨੇ। ਸਤਿਗੁਰੂ ਆਖਦੇ, ਸਭ ਜਗ ਤਿਸ ਕੈ ਵਸ ਹੈ, ਸਭ ਤਿਸ ਕਾ ਚੀਰਾ। ਉਸ ਨੇ ਕੁਦਰਤ ਰੂਪੀ ਜੋ ਆਪਣੀ ਸੱਤਿਆ ਸਥਾਪਿਤ ਕੀਤੀ ਹੈ, ਸਾਰੇ ਜੀਵ, ਸਾਰਾ ਸੰਸਾਰ, ਸਾਰੀ ਸ੍ਰਿਸ਼ਟੀ ਇਸ ਸੱਤਿਆ ਦੇ ਅਧੀਨ ਆਉਂਦੀ ਹੈ। ਜੋ ਹੁਕਮ ਹੈ ਉਸ ਦਾ ਲਾਗੂ ਹੋ ਜਾਂਦਾ ਹੈ। ਅਟਲ ਨਿਯਮ ਵਾਪਰਦੇ ਨੇ, ਕਦੇ ਉਸ ਦੇ ਨਿਯਮ ਬਦਲਦੇ ਨਹੀਂ ਹਨ। ਸਤਿਗੁਰੂ ਆਖਦੇ, ਸਭ ਤਿਸ ਕਾ ਚੀਰਾ, ਤੇ ਸਾਰਾ ਸੰਸਾਰ, ਸਾਰੀ ਸ੍ਰਿਸ਼ਟੀ ਉਹਦੇ ਚੀਰੇ ਨਾਲ, ਉਹਦੇ ਪੱਲੇ ਨਾਲ ਬੱਝੀ ਹੋਈ ਹੈ। ਜਿਵੇਂ ਉਸ ਦਾ ਹੁਕਮ ਹੈ ਉਸੇ ਤਰ੍ਹਾਂ ਹੁੰਦਾ ਹੈ, ਉਸ ਤੋਂ ਬਾਹਰ ਕੁਝ ਵੀ ਨਹੀਂ ਵਾਪਰਦਾ। ਗੁਰ ਪ੍ਰਸਾਦੀ ਪਾਈਐ ਨਿਹਚਲ ਧਨ ਧੀਰਾ, ਕਿਰਪਾ ਤੇ ਹਰ ਮਨ ਵਸੈ ਭੇਟੈ ਗੁਰ ਸੂਰਾ। ਜੋ ਨਿਹਚਲ ਧਨ ਹੈ, ਨਾਮ ਧਨ ਹੈ, ਗੁਰੂ ਦੇ ਪ੍ਰਸਾਦ ਨਾਲ, ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦੀ ਪਾਈਐ ਨਿਹਚਲ ਧਨ ਧੀਰਾ। ਉਹ ਨਿਹਚਲ ਧਨ ਜਿਹੜਾ ਕਦੇ ਵੀ ਫਿਰ ਚੱਲੇਗਾ ਨਹੀਂ, ਜਾਵੇਗਾ ਨਹੀਂ, ਨਾਮ ਧਨ ਜਿਸ ਦੇ ਨਾਲ ਹਮੇਸ਼ਾ ਹਮੇਸ਼ਾ ਵਾਸਤੇ ਹਿਰਦੇ ਵਿੱਚ ਧੀਰਜ ਧਾਰਨ ਹੋ ਜਾਂਦੀ ਹੈ, ਫਿਰ ਮਨ ਭਟਕਣਾ ਬੰਦ ਕਰ ਦਿੰਦਾ ਹੈ, ਉਹ ਗੁਰੂ ਦੀ ਬਖਸ਼ਿਸ਼ ਦੇ ਨਾਲ ਪ੍ਰਾਪਤ ਹੋ ਜਾਂਦਾ ਹੈ। ਕਿਰਪਾ ਤੇ ਹਰ ਮਨ ਵਸੈ ਭੇਟੈ ਗੁਰ ਸੂਰਾ।
ਪਰ ਇਹ ਕਦੋਂ ਗੱਲ ਬਣਦੀ ਹੈ? ਜਦੋਂ ਕਿਰਪਾ ਤੇ। ਇੱਥੇ ਅਰਥ ਕਰਦੇ ਹਾਂ ਅਸੀਂ ਇਵੇਂ ਨਹੀਂ ਕਰਨੇ ਕਿ ਕਿਰਪਾ ਤੇ ਹਰ ਮਨ ਵਸੈ ਭੇਟੈ ਗੁਰ ਸੂਰਾ। ਭੇਟੈ ਗੁਰ ਸੂਰਾ ਦੇ ਅਰਥ ਬਾਅਦ ਵਿੱਚ ਨਹੀਂ ਕਰਨੇ, ਭੇਟੈ ਗੁਰ ਸੂਰਾ ਦੇ ਅਰਥ ਪਹਿਲਾਂ ਕਰਨੇ ਨੇ। ਕਿਰਪਾ ਤੇ ਕੀ ਹੁੰਦਾ ਹੈ? ਕਿਰਪਾ ਤੇ ਭੇਟੈ ਗੁਰ ਸੂਰਾ, ਕਿਰਪਾ ਦੇ ਨਾਲ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਉਦੋਂ ਪੂਰੇ ਗੁਰੂ ਸੂਰਮੇ ਗੁਰੂ ਦਾ ਮਿਲਾਪ ਹੁੰਦਾ ਹੈ। ਸੂਰਮਾ ਗੁਰੂ ਕਿਵੇਂ? ਕਿਉਂਕਿ ਗੁਰੂ ਸੱਚ ਜਿਹੜਾ ਹੈ ਡੰਕੇ ਦੀ ਚੋਟ ਦੇ ਉੱਤੇ ਆਖ ਦਿੰਦਾ ਹੈ। ਗੁਰੂ ਨੇ ਸੱਚ ਆਖਣ ਲੱਗਿਆ ਕਿਸੇ ਤੋਂ ਡਰਨਾ ਨਹੀਂ। ਇਸ ਕਰਕੇ ਗੁਰੂ ਨੇ ਉਸ ਨਾਮ ਦੇ ਨਾਲ ਚੱਲਦਿਆਂ, ਜੋ ਨਾਮ ਦਾ ਮਾਰਗ ਹੈ ਉਹਦੇ ਤੇ ਚੱਲਦਿਆਂ ਵਿਚਲਿਤ ਨਹੀਂ ਹੋਣਾ ਹੈ। ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਗੁਰੂ ਦੇ ਉੱਤੇ ਹਰੀ ਦੇ ਨਾਮ ਦਾ ਰੰਗ ਚੜ੍ਹਿਆ ਹੋਇਆ ਹੈ, ਗੁਰੂ ਨਾਲੋਂ ਵੱਡਾ ਕੋਈ ਸੂਰਮਾ ਨਹੀਂ। ਤੇ ਸਤਿਗੁਰੂ ਆਖਦੇ ਨੇ ਜਦੋਂ ਕਿਰਪਾ ਦੇ ਨਾਲ ਉਹ ਸੂਰਮਾ ਗੁਰੂ ਮਿਲ ਜਾਂਦਾ ਹੈ, ਭੇਟੈ ਗੁਰ ਸੂਰਾ, ਤੇ ਫਿਰ ਕੀ ਹੁੰਦਾ ਹੈ? ਹਰ ਮਨ ਵਸੈ, ਉਹ ਹਰੀ ਦਾ ਨਾਮ ਮਨ ਦੇ ਅੰਦਰ ਆ ਕਰਕੇ ਵਸ ਜਾਂਦਾ ਹੈ। ਫਿਰ ਇਹ ਨਾਮ ਕਦੇ ਵੀ ਮਨੁੱਖ ਤੋਂ ਖੁੰਝਦਾ ਨਹੀਂ ਹੈ, ਹਮੇਸ਼ਾ ਉਹਦੇ ਪਾਸ ਹੀ ਰਹਿੰਦਾ ਹੈ। ਤੇ ਸਤਿਗੁਰੂ ਆਖਰੀ ਤੁਕ ਦੇ ਵਿੱਚ ਸਮਝਾਉਂਦੇ ਨੇ, ਗੁਣਵੰਤੀ ਸਾਲਾਹਿਆ ਸਦਾ ਥਿਰ ਨਿਹਚਲ ਹਰ ਪੂਰਾ। ਉਹ ਪਰਮਾਤਮਾ ਜਿਹੜਾ ਸਦਾ ਥਿਰ ਹੈ, ਹਮੇਸ਼ਾ ਟਿਕਿਆ ਰਹਿੰਦਾ, ਕਦੇ ਵੀ ਪਰਮਾਤਮਾ ਮਰਦਾ ਨਹੀਂ। ਬਾਕੀ ਸਾਰਾ ਸੰਸਾਰ ਜੰਮਦਾ ਮਰਦਾ ਹੈ, ਬਾਕੀ ਸਾਰੀ ਸ੍ਰਿਸ਼ਟੀ ਦਾ ਨਾਸ਼ ਹੋ ਜਾਂਦਾ ਹੈ। ਪਰਮਾਤਮਾ ਅਬਿਨਾਸ਼ੀ ਹੈ, ਉਹਦਾ ਕਦੇ ਨਾਸ਼ ਨਹੀਂ ਹੁੰਦਾ। ਸਤਿਗੁਰੂ ਸਮਝਾਉਂਦੇ ਨੇ ਕਿ ਉਹ ਸਦਾ ਥਿਰ ਰਹਿਣ ਵਾਲਾ ਨਿਹਚਲ, ਉਹ ਹਰੀ ਪੂਰਾ ਪਰਮਾਤਮਾ, ਉਹ ਕਿੰਨਾ ਨੇ ਉਸ ਨੂੰ ਸਲਾਹਿਆ ਹੈ, ਕਿਹੜੇ ਉਹਦੀਆਂ ਵਡਿਆਈਆਂ ਕਰਦੇ ਨੇ? ਗੁਣਵੰਤੀ ਸਾਲਾਹਿਆ, ਜਿਹੜੇ ਗੁਣਾਂ ਦੇ ਨਾਲ ਭਰਪੂਰ ਨੇ, ਗੁਣਵਾਨ ਨੇ, ਉਹੀ ਉਹਦੀਆਂ ਸਿਫਤ ਸਲਾਹਾਂ ਕਰ ਸਕਦੇ ਨੇ, ਉਹੀ ਨਾਮ ਜਪ ਸਕਦੇ ਨੇ ਜਿਨ੍ਹਾਂ ਨੇ ਜੀਵਨ ਵਿੱਚ ਗੁਣ ਧਾਰਨ ਕੀਤੇ ਹੋਏ ਨੇ। ਜਿਨ੍ਹਾਂ ਨੇ ਗੁਣ ਧਾਰਨ ਨਹੀਂ ਕੀਤੇ ਉਹ ਨਾਮ ਨਹੀਂ ਜਪ ਸਕਦੇ, ਕਿਉਂਕਿ ਜਿਨ੍ਹਾਂ ਦੇ ਜੀਵਨ ਦੇ ਵਿੱਚ ਗੁਣ ਨਹੀਂ ਹਨ ਉਹਨਾਂ ਦੇ ਜੀਵਨ ਵਿੱਚ ਫਿਰ ਔਗਣ ਹੁੰਦੇ। ਜਾਂ ਜੀਵਨ ਵਿੱਚ ਗੁਣ ਹੋ ਸਕਦੇ ਜਾਂ ਔਗਣ ਹੋ ਸਕਦੇ ਨੇ। ਜਦੋਂ ਗੁਣ ਆ ਜਾਂਦਾ ਔਗਣ ਬਾਹਰ ਨਿਕਲ ਜਾਂਦਾ ਹੈ। ਤੇ ਜੇਕਰ ਔਗਣ ਨੇ ਜੀਵਨ ਦੇ ਅੰਦਰ ਫਿਰ ਇਹ ਜੀਵਨ ਮੈਲਾ ਹੈ, ਅੰਤਰ ਆਤਮਾ ਮੈਲਾ ਹੈ। ਤੇ ਸਤਿਗੁਰੂ ਸਮਝਾਉਂਦੇ ਮਨ ਮੈਲੇ ਭਗਤ ਨਾ ਹੋਈ ਨਾਮ ਨਾ ਪਾਇਆ ਜਾਏ। ਮੈਲੇ ਮਨ ਦੇ ਨਾਲ ਭਗਤੀ ਨਹੀਂ ਹੋ ਸਕਦੀ, ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਸ ਕਰਕੇ ਜਿਨ੍ਹਾਂ ਨੇ ਗੁਣ ਹਿਰਦੇ ਵਿੱਚ ਧਾਰਨ ਕੀਤੇ ਨੇ ਉਹਨਾਂ ਨੇ ਹੀ ਉਸ ਨੂੰ ਸਲਾਹਿਆ ਹੈ। ਸਤਿਗੁਰੂ ਸਮਝਾਉਂਦੇ ਬਿਨ ਗੁਣ ਕੀਤੇ ਭਗਤ ਨਾ ਹੋਏ, ਬਿਨਾਂ ਗੁਣ ਧਾਰਨ ਕੀਤੇ ਭਗਤੀ ਨਹੀਂ ਹੋ ਸਕਦੀ। ਇਸ ਕਰਕੇ ਗੁਣਵੰਤੀ ਸਾਲਾਹਿਆ ਸਦਾ ਥਿਰ ਨਿਹਚਲ ਹਰ ਪੂਰਾ। ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਦੇ ਉੱਤੇ ਤੁਰਦਿਆਂ ਜੀਵਨ ਵਿੱਚ ਗੁਣ ਧਾਰਨ ਕੀਤੇ ਨੇ, ਉਹਦਾ ਨੇ ਉਹਨਾਂ ਨੇ ਸਦਾ ਥਿਰ ਰਹਿਣ ਵਾਲੇ ਨਿਹਚਲ ਪਰਮਾਤਮਾ ਦੇ ਨਾਮ ਨੂੰ ਸਲਾਹਿਆ ਹੈ।
ਉਹਦੀ ਵਡਿਆਈ ਕੀਤੀ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ। ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।